ਹਰ ਸੋ ਹੀਰਾ। ਬਹੁਤ ਜਨਮ ਬਿਸਰੇ ਥੇ ਮਾਧੋ, ਬਹੁਤ ਜਨਮ ਬਿਸਰੇ ਥੇ ਮਾਧੋ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਬਹੁਤ ਜਨਮ ਵਿਛੜੇ ਥੇ ਮਾਧੋ, ਬਹੁਤ ਜਨਮ ਵਿਛੜੇ ਥੇ ਮਾਧੋ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਬਹੁਤ ਜਨਮ ਵਿਛੜੇ ਥੇ ਮਾਧੋ, ਬਹੁਤ ਜਨਮ ਵਿਛੜੇ ਥੇ ਮਾਧੋ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਬਹੁਤ ਜਨਮ ਵਿਛੜੇ ਥੇ ਮਾਧੋ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੈ, ਅਬ ਪਤਿਆਰ ਕਿਆ ਕੀਜੈ।
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ
ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ।
ਬਚਨੀ ਤੂਰ ਮੋਰ ਮਨ ਮਾਨੈ, ਬਚਨੀ ਤੂਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ, ਜਨ ਕੋ ਪੂਰਨ ਦੀਜੈ।
ਹਉ ਬਲ ਬਲ ਜਾਉ ਰਮਈਆ ਕਾਰਨੇ, ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਵਲ ਅਬੋਲ, ਕਾਰਨ ਕਵਲ ਅਬੋਲ।
ਬਲ ਬਲ ਜਾਉ ਰਮਈਆ ਕਾਰਣੇ, ਬਲ ਬਲ ਜਾਉ ਰਮਈਆ ਕਾਰਣੇ, ਕਾਰਨ ਕਵਨ ਅਬੋਲ, ਕਾਰਨ ਕਵਨ ਅਬੋਲ, ਕਾਰਨ ਕਵਨ ਅਬੋਲ।
ਕਹਿ ਰਵਿਦਾਸ ਆਸ,
ਕਹਿ ਰਵਿ
ਬਹੁਤ ਜਨਮ ਵਿਸਰੇ ਤੇ ਮਾਧੋ, ਜਨਮ ਵਿਸਰੇ ਤੇ ਮਾਧੋ, ਜਨਮ ਤੁਮਾਰੇ ਤੇ,
ਜਨਮ ਤੁਮਾਰੇ ਲੇਖੇ।
ਜੋ ਸੋ ਨਿਰਭੈ। ਜੈ ਸਤਿਗੁਰੂ ਰਵਿਦਾਸ
ਮਹਾਰਾਜ।
ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤੀ ਯਾਰ ਕਿਆ ਕੀਜੈ। ਤੂੰ ਧੰਨ ਹੈ ਪਰਮਾਤਮਾ, ਕਹਿੰਦੇ ਸਾਡੀ ਸਹੁੰ ਤਾਂ, ਸਾਡਾ ਪਰਛਾਵਾਂ ਤਾਂ ਕਹਿੰਦੇ ਕਿਸੇ ਤੇ ਪੈ, ਕਹਿੰਦੇ ਸਾਡੀ ਸਹੁੰ ਤਾਂ, ਸਾਡਾ ਪਰਛਾਵਾਂ ਤਾਂ ਕਹਿੰਦੇ ਕਿਸੇ ਤੇ ਪੈ ਜਾਂਦਾ ਨਾ। ਹੇ ਪਰਮਾਤਮਾ, ਕਹਿੰਦੇ ਉਹ ਵੀ ਮੰਨਿਆ ਕਰਦਾ ਵੀ ਅਸੀਂ ਭਿਸ਼ਟੇ ਗਏ, ਅਸੀਂ ਭਿਸ਼ਟੇ ਗਏ। ਪਰਮਾਤਮਾ ਤੂੰ ਧੰਨ ਹੈ, ਤੂੰ ਸਾਡੇ ਪਰਮਾਤਮਾ ਇਹ ਵੀ ਤਰ ਗਏ ਨੇ। ਕਹਿ ਰਵਿਦਾਸ ਸੁਣੋ ਰੇ, ਪਰਮਾਤਮਾ ਇਹ ਵੀ ਤਰ ਗਏ ਨੇ। ਕਹਿ ਰਵਿਦਾਸ ਸੁਣੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਇਹ ਸੰਗਤਾਂ ਨੂੰ ਰਵਿਦਾਸ ਕਹਿੰਦੇ ਹਰੀ, ਕਹਿੰਦੇ ਹਰੀ ਰੂਪੀ ਪਰਮਾਤਮਾ ਨੂੰ ਛੱਡ ਕੇ ਪਿਆਰਿਓ ਆਪਾਂ ਹੋਰ ਜਿੱਧਰ ਵੀ ਜਾਈਏ ਪਿਆਰਿਓ ਨਰਕਾਂ ਨੂੰ ਜਾਵਾਂਗੇ, ਨਰਕਾਂ ਨੂੰ ਜਾਵਾਂਗੇ। ਸਤਿਗੁਰਾਂ ਨੇ ਇੰਨੀ ਅਪਾਰ ਕਿਰਪਾ ਕਰੀ ਹੈ ਆਪਣੇ ਤੇ ਵੀ ਆਪਾਂ ਨੂੰ ਸੋਹਣਾ ਗੁਰੂ ਘਰ ਬਖਸ਼ਿਆ। ਪਿਆਰਿਓ, ਆਓ ਆਪਾਂ ਉਹਦੀ ਯਾਦ ਦੇ ਵਿੱਚ ਬੈਠ ਕੇ ਉਹਨਾਂ ਦੀ ਵਡਿਆਈ ਕਰੀਏ। ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ ਕਹਿ। ਕਹਿੰਦੇ ਜੇ ਪਰਮਾਤਮਾ ਦੀ, ਉਹ ਪਰਮਾਤਮਾ ਦੇ ਭਗਤਾਂ ਦੀ ਕੋਈ ਵਡਿਆਈ ਕਰਦਾ ਨਾ ਪਿਆਰਿਓ, ਉਹ ਕਹਿੰਦੇ ਪਰਮ ਗਤੀ ਨੂੰ ਪ੍ਰਾਪਤ ਹੋ ਜਾਵੇ।
ਸਤਿਨਾਮ ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ।
ਗੁਰੂ ਸਾਹਿਬ ਜੀਓ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਈ ਹੈ ਸਭਨਾ ਦਾ ਵਿਸਾਹੋ। ਦੁਖ ਮੈਂ ਸਿਮਰਨ ਸਭ ਕਰੈ, ਸੁਖ ਮੈਂ ਕਰੈ ਨ ਕੋਇ ਕਰੈ, ਤੋ ਦੁਖ ਕਾਹੇ ਕੋ ਹੋਇ। ਜੇ ਸੁਖ ਮੈਂ ਸਿਮਰਨ ਕਰੈ, ਤੋ ਦੁਖ ਕਾਹੇ ਕੋ ਹੋਏ। ਸੁਖਾਂ ਦਾ ਦਾਤਾ ਸਤਿਗੁਰ ਸਾਰਿਆਂ ਸੁਖਾਂ ਦਾ ਦਾਤਾ, ਮੰਗ ਲੈ ਭਿਖਾਰੀ ਬਣ ਕੇ। ਸਤਿਗੁਰ
ਸਾਰਿਆਂ ਸੁਖਾਂ ਦਾ ਦਾਤਾ, ਮੰਗ ਲੈ ਭਿਖਾਰੀ ਬਣ ਕੇ। ਸਤਿਗੁਰ ਸਾਰਿਆਂ ਸੁਖਾਂ ਦਾ ਦਾਤਾ, ਮੰਗ ਲੈ ਭਿਖਾਰੀ ਬਣ ਕੇ।
ਸਾਰਿਆਂ ਸੁਖਾਂ ਦਾ ਦਾਤਾ, ਸਤਿਗੁਰ ਸਾਰਿਆਂ ਸੁਖਾਂ ਦਾ।